SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari BoutiqueBarnala ਦੇ ਉੱਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਸੂਟਸ ਨੂੰ ਬਹੁਤ ਸਾਰਾ ਲਾਈਕ ਕਰ ਰਹੇ ਹੋ ਤੁਸੀਂ ਸੂਟਸ ਨੂੰ ਸਾਡੇ ਨੂੰ, thank you ਉਹਦੇ ਲਈ। ਤੇ ਜੋ ਫਸਟ ਟਾਈਮ ਦੇਖ ਰਹੇ ਆ ਸਾਡੀ ਵੀਡੀਓ ਨੂੰ, ਉਹ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਅਗਰ ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ ਪੇਜ ਤੋਂ, ਤਾਂ ਉੱਥੇ ਵੀ ਤੁਸੀਂ ਲਾਈਕ ਤੇ ਫੋਲੋ ਜ਼ਰੂਰ ਕਰੋ ਜੀ, ਤੇ ਬਾਕੀਆਂ ਨਾਲ ਸ਼ੇਅਰ ਵੀ ਕਰੋ ਜੀ। ਤੇ ਅੱਜ ਦੀ ਕਲੈਕਸ਼ਨ ਲੈ ਕੇ ਆਏ ਆ, ਪਾਰਟੀ ਵੀਅਰ ਸੂਟਸ ਨੇਗੇ, ਬਹੁਤ ਸੋਹਣੇ ਸੂਟ ਨੇਗੇ। ਤੁਸੀਂ ਦੇਖ ਸਕਦੇ ਹੋ ਕਲਰ ਦੋਨਾਂ ਦਾ ਹੀ ਯੈਲੋ ਕਲਰ ਹੈ। ਇਹ ਲੈਮਨ ਯਾਨੀ ਸਰੋਂ ਫੁੱਲਾ ਰੰਗ ਜਿਵੇਂ ਆਪਾਂ ਕਹਿ ਦਿੰਨੇ ਆ, ਇਹ ਥੋੜਾ ਜਿਹਾ ਮਸਟਰਡ ਯੈਲੋ ਜਿਹਾ ਆ ਜਾਂਦਾਗਾ। ਬਟ ਦੋਨੋਂ ਸੂਟ ਆਪਣੀ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਤੇ ਪਿਆਰੇ ਸੂਟ ਨੇ। ਤੇ ਹੁਣ ਇੱਕ ਇੱਕ ਕਰਕੇ ਆਪਾਂ ਸੂਟ ਦੀ ਤੁਹਾਨੂੰ ਦਿੰਨੇ ਆ ਇਨਫੋਰਮੇਸ਼ਨ ਵੀ ਕਿੱਦਾਂ ਨੇ ਸੂਟ। ਇਹ ਸਾਡੇ ਆਪਣੇ ਹੱਥੀਂ ਵਰਕ ਕਰਾਏ ਹੋਏ, ਮੇਰੀ ਖੁਦ ਦੀ ਡਿਜ਼ਾਈਨਿੰਗ ਆ। ਔਰ ਇਹ ਸੂਟ ਆਲਰੇਡੀ ਮੀਨਜ਼ ਜਾ ਰਹੇ ਨੇ ਕਿਸੇ ਦੇ ਰੈਡੀ ਹੋ ਕੇ ਜਾਂ ਮੀਨਜ਼ ਤੁਹਾਨੂੰ ਸੋਚਿਆ ਵੀ ਪਹਿਲਾਂ ਦਿਖਾ ਦਈਏ। ਇਹ ਦੇਖੋਗੇ ਜੀ, ਇਹ ਸਟਾਫ ਆ ਜਿਹੜਾ ਸ਼ਰਟ ਦਾ, ਇਹ ਸਿਲਕ ਹੈਗਾ, ਸਿਲਕ ਦਾ ਸਟਾਫ ਹੈਗਾ, ਬਹੁਤ ਜ਼ਿਆਦਾ ਪਿਆਰਾ। ਤੇ ਤੁਸੀਂ ਡਿਜ਼ਾਈਨਿੰਗ ਦੇਖੋ ਸੂਟ ਦੀ, ਬੜੀ ਡੀਸੈਂਟ ਜੀ ਹੋਈ ਵੀ ਆ। ਮੀਨਜ਼ ਇਹਨੂੰ ਅਗਰ ਸੂਟ ਨੂੰ ਤੁਸੀਂ ਬਣਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਬਣੇਗਾ। ਔਰ ਵਰਕ ਦੇਖੋ ਜੀ, ਵਰਕ ਦੀ ਸਫਾਈ ਦੇਖੋ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਵਰਕ ਬਣਿਆ ਹੋਇਆ ਹੈਗਾ। ਤੇ ਇਹਨੂੰ ਤੁਸੀਂ ਜਿੱਦਾਂ ਮਰਜ਼ੀ ਮੀਨਜ਼ ਇਸ ਵਰਕ ਨੂੰ ਜਿੰਨੇ ਸਾਲ ਮਰਜ਼ੀ ਯੂਜ਼ ਕਰੋਗੇ, ਵਰਕ ਨੂੰ, ਐਮਬ੍ਰੋਇਡਰੀ ਨੂੰ ਕੁਝ ਨਹੀਂ ਹੋਏਗਾ, ਕਿਉਂਕਿ ਅਸੀਂ ਆਪਦਾ ਖੁਦ ਦੀ ਕਾਰੀਗਰਾਂ ਤੋਂ ਵਰਕ ਕਰਵਾਇਆ ਹੋਇਆ ਹੈਗਾ। ਗਰੰਟੀ ਵਾਲਾ ਵਰਕ ਹਮੇਸ਼ਾ ਕਹਿੰਦੇ ਆ ਅਸੀਂ, ਤੇ ਉਸੇ ਤਰ੍ਹਾਂ ਹੀ ਇਹ ਵੀ ਗਰੰਟੀ ਵਾਲਾ ਹੀ ਵਰਕ ਹੈਗਾ। ਆ ਜੀ ਆ ਜਾਊਗਾ ਆਪਣੀ ਬਾਜੂ ਦੇ ਉੱਤੇ, ਆਪਣੀ ਆਰਮਸ ਦੇ ਵਿੱਚ ਆ ਜਾਊਗਾ। ਤੇ ਇਹਦਾ ਇੱਕ ਸਾਈਡ ਇੱਧਰਲੀ ਸਾਈਡ ਹੋਏਗੀ ਇਹਦੀ ਬਾਜੂ ਦੀ। ਤੁਸੀਂ ਦੇਖੋਗੇ ਪਰਪਲ ਫਾਲਸਾ ਕਲਰ ਆ ਜੀ, ਪ੍ਰੋਪਰ ਪਰਪਲ ਜਿਵੇਂ ਫਾਲਸਾ ਕਲਰ, ਬਹੁਤ ਸੋਹਣਾ ਕਲਰ ਆ। ਹੈਵੀ ਇਹਦੀ ਬਾਜੂ ਬਣੇਗੀ ਤੇ ਇਹ ਵਾਲਾ ਸਾਰੇ ਸੂਟ ਦੇ ਉੱਤੇ ਆ ਜਾਏਗਾ। ਲੈਂਥ ਤੁਸੀਂ ਆਪਣੀ ਮਰਜ਼ੀ ਨਾਲ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ, ਜਿੰਨੀ ਵੀ ਤੁਸੀਂ ਲੈਂਥ ਜਾਂ ਘੇਰਾ ਰੱਖਣਾ ਹੈਗਾ। ਤੇ ਅਗਰ ਤੁਸੀਂ ਨੈਕ ਵੀ ਬਣਾਉਣੀ ਹੈ ਤਾਂ ਉਹ ਵੀ ਬਣਾ ਸਕਦੇ ਹੋ। ਹੁਣ ਥੋੜਾ ਜਿਹਾ ਇਹਦੇ ਵਿੱਚ ਟ੍ਰਿਕ ਹੈਗਾ ਜੀ। ਟ੍ਰਿਕ ਇਹ ਹੈਗਾ ਕਿ ਇਹਦੇ ਬੈਕ ਸਾਈਡ ਦੇ ਉੱਤੇ ਵੀ ਅਸੀਂ ਵਰਕ ਕਰਾਇਆ ਹੋਇਆ ਹੈਗਾ, ਤੇ ਉਹ ਕਰਵਾਇਆ ਹੋਇਆ ਸੀ ਨੈਕ ਦੇ ਉੱਤੇ ਬੈਕ ਵਾਲਾ। ਇਹਦੇ ਨਾਲ ਜਾਨੀ ਸੂਟ ਦੀ ਲੁੱਕ ਹੋਰ ਵੀ ਬਹੁਤ ਜ਼ਿਆਦਾ ਪਿਆਰੀ ਤੇ ਸੋਹਣੀ ਆ ਜਾਂਦੀ ਆ। ਤੇ ਇਹ ਅਸੀਂ ਮੀਨਜ਼ ਇਦਾਂ ਕਰਕੇ ਸਕੁਅਰ ਸ਼ੇਪ ਦੇ ਵਿੱਚ ਰੱਖਿਆ ਹੋਇਆ। ਤੁਸੀਂ ਰਾਉਂਡ ਨੈਕ ਦੇ ਵਿੱਚ ਵੀ ਇਹੀ ਵਾਲੀ ਬੇਲ ਬਣਵਾ ਸਕਦੇ ਹੋ ਸਾਡੇ ਤੋਂ। ਈਵਨ ਤੁਸੀਂ ਇਹੀ ਵਾਲੀ ਬੇਲ ਘੇਰੇ ਤੇ ਵੀ ਬਣਾ ਸਕਦੇ ਹੋਗੇ, ਜਾਂ ਫਿਰ ਵਰਕ ਨੂੰ ਘੱਟ ਵੀ ਕਰ ਸਕਦੇ ਹੋ, ਵੱਧ ਵੀ ਕਰ ਸਕਦੇ ਹੋ ਤੁਸੀਂ ਆਪਣੀ ਡਿਮਾਂਡ ਦੇ ਅਕੋਰਡਿੰਗ। ਤੇ ਇਹਦੇ ਨਾਲ ਜਿਹੜੀ ਬਾਟਮ ਲੱਗੀ ਹੋਈ ਹੈ ਜੀ, ਉਹ ਬਨਾਰਸੀ ਸ਼ਿਮਰ ਦੇ ਵਿੱਚ ਲੱਗੀ ਹੋਈ ਹੈ। ਦੇਖੋ ਤੁਸੀਂ, ਇਹ ਅਸੀਂ 3D suit ਬਣਾਇਆ ਹੈਗਾ, ਬਨਾਰਸੀ ਸ਼ਿਮਰ ਆ, ਇਹਦੇ ਵਿੱਚ ਛੋਟੀ ਛੋਟੀ ਬੂਟੀ ਹੈਗੀ।
ਤੇ ਜਿਹੜਾ ਦੁਪੱਟਾ ਉਹ ਵੀ ਕੰਟਰਾਸਟ ਦੇ ਵਿੱਚ ਹੈਗਾ। ਜਿਵੇਂ ਹੁਣ ਇਹਦੀ ਲੇਸ ਆ ਜੀ, ਇਹਦੀ ਲੇਸ ਥੋੜੀ ਕਾਸਟਲੀ ਵਾਲੀ, ਅੱਛੀ ਵਧੀਆ ਵਾਲੀ ਲੱਗੀ ਹੋਈ ਆ, ਪਰਲ ਵਾਲੀ ਲੈਸ ਲੱਗੀ ਹੋਈ ਹੈਗੀ। ਜੇ ਤੁਸੀਂ ਲੇਸ ਆ ਜਿਹੜੀ ਉਹ ਸਿੰਪਲ ਪਲੇਨ ਦੇ ਵਿੱਚ ਲਗਵਾਉਂਦੇ ਹੋ ਤਾਂ ਸੂਟ ਦੀ ਕਾਸਟ ਘੱਟ ਜਾਂਦੀ ਹੈਗੀ। ਇਹਦਾ ਦੁਪੱਟਾ ਵੀ ਜੀ ਅਸੀਂ ਬਹੁਤ ਸੋਹਣਾ ਲਾਈਨਿੰਗ ਵਾਲਾ ਲਗਾਇਆ ਹੋਇਆ ਹੈਗਾ, ਤਾਂ ਸ਼ਾਇਦ ਤੁਹਾਨੂੰ ਦਿਖਦੀਆਂ ਹੋਣ ਵੀਡੀਓ ਦੇ ਵਿੱਚ ਲਾਈਨਿੰਗ ਵਾਲਾ। ਤੇ ਜਿਹੜੀ ਇਹਦੀ ਕਾਸਟ ਅਸੀਂ ਇਸ ਵੀਡੀਓ ਦੇ ਵਿੱਚ ਲਗਾਵਾਂਗੇ ਇਸ ਸੂਟ ਦੀ, ਸਕਰੀਨ ਤੇ ਤੁਹਾਨੂੰ ਕਾਸਟ ਇਹਦੀ ਪ੍ਰਾਈਸ ਸ਼ੋ ਹੋ ਰਿਹਾ ਹੋਊਗਾ। ਉਹ ਜੋ ਇਹ ਸੂਟ ਆ ਕੰਪਲੀਟ ਹੋਇਆ ਉਹ ਇਹਦਾ ਪ੍ਰਾਈਸ ਹੈਗਾ। ਅਗਰ ਤੁਸੀਂ ਦੁਪੱਟਾ ਮੀਨਸ ਲੇਸ ਆ ਜਿਹੜੀ ਇਹ ਨਹੀਂ ਲਗਵਾਉਂਦੇ, ਸਿੰਪਲ ਲਗਾਉਂਦੇ, ਥੋੜਾ ਜਿਹਾ ਉਹਦੇ ਨਾਲ ਘੱਟ ਜੂ। ਬਾਕੀ ਜਿਵੇਂ ਐਮਬ੍ਰੋਇਡਰੀ ਵਧਾਉਂਦੇ ਹੋ ਜਾਂ ਘਟਾਉਂਦੇ ਹੋ ਜਾਂ ਤੁਸੀਂ ਪਿਓਰ ਚਨੌਨ ਦਾ ਦੁਪੱਟਾ ਲਗਾਓਗੇ ਤਾਂ ਰੇਟ ਉਵੇਂ ਅਪ ਜਾਂ ਡਾਊਨ ਹੋਣਗੇ। ਬਾਟਮ ਆ ਜਿਹੜੀ ਜਿਵੇਂ ਅਸੀਂ ਸ਼ਿਮਰ ਬਨਾਰਸੀ ਦੀ ਲਗਾਈ ਹੋਈ ਆ, ਤੁਸੀਂ ਪਲੇਨ ਕਰੇਪ ਦੇ ਵਿੱਚ ਲਗਾਓਗੇ ਤਾਂ ਉਹਦਾ ਵੀ ਰੇਟ ਆ ਜਿਹੜਾ ਘੱਟ ਜੂਗਾ, ਹਨਾ। ਤੇ ਮੀਨਸ ਇਹ ਪ੍ਰਾਈਸ ਆ ਜਿਹੜਾ ਉਹ ਤੁਹਾਡੇ ਅਕੋਰਡਿੰਗ ਫੈਬਰਿਕ ਦੇ ਔਰ ਐਮਬ੍ਰੋਇਡਰੀ ਦੇ ਅਕੋਰਡਿੰਗ ਘੱਟ ਜਾਂ ਵੱਧ ਹੋ ਸਕਦਾ ਹੈਗਾ। ਤੇ ਅਸੀਂ ਸੂਟ ਦੇ ਪ੍ਰਾਈਸ ਇਹਦੇ ਅਕੋਰਡਿੰਗ ਦੱਸ ਰਹੇ ਹਾਂ ਜੋ ਅਸੀਂ ਇਹ ਸੂਟ ਰੈਡੀ ਕੀਤਾ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਸੈਕੰਡ ਵਾਲਾ ਸੂਟ। ਸੈਕੰਡ ਵਾਲਾ ਸੂਟ ਸ਼ਾਇਦ ਤੁਸੀਂ ਜੇ ਸਾਡੀਆਂ ਬਹੁਤ ਜ਼ਿਆਦਾ ਪੁਰਾਣੀਆਂ ਵੀਡੀਓ ਖੋਲ੍ਹ ਕੇ ਦੇਖੋਗੇ ਤਾਂ ਸ਼ਾਇਦ ਉਹਦੇ ਵਿੱਚ ਵੀ ਤੁਹਾਨੂੰ ਦਿਖ ਜਾਵੇ। ਤੇ ਇਹ ਸੂਟ ਦੁਬਾਰਾ ਆਇਆ ਸਾਡੇ ਕੋਲੇ ਰੈਡੀ ਹੋ ਕੇ, ਤੇ ਇਹਦੇ ਨਾਲ ਦਾ ਪੀਸ ਤੁਹਾਨੂੰ ਮਿਲ ਜੇਗਾ ਸਾਡੇ ਕੋਲੋਂ। ਇਹ ਆਲਰੇਡੀ ਸਾਡੇ ਕੋਲ ਰੈਡੀ ਹੈਗਾ ਜੀ। ਇਹ ਔਰਗੈਂਜ਼ਾ ਟਾਈ ਡਾਈ ਹੈ ਜੀ। ਟਾਈ ਡਾਈ ਦਾ ਜਿਵੇਂ ਕਿ ਬਹੁਤ ਜ਼ਿਆਦਾ ਟ੍ਰੈਂਡ ਆਇਆ ਹੋਇਆ ਹੁਣ, ਲਗਭਗ ਅਸੀਂ ਦੁਪੱਟਿਆਂ ਦੇ ਵਿੱਚ ਜਾਂ ਸੂਟਸ ਦੇ ਵਿੱਚ ਟਾਈ ਡਾਈ ਕਾਮਨ ਚੀਜ਼ ਹੋ ਗਈ ਹੈ। ਇਹ ਸਾਰੀ ਹੈਂਡ ਐਮਬ੍ਰੋਇਡਰੀ ਹੈ ਜੀ, ਤੁਸੀਂ ਦੇਖੋ ਹੈਂਡ ਵਰਕ ਹੈ। ਇਹ ਗਰਲਿਸ਼ ਲੁੱਕ ਵਾਲਾ ਸੂਟ ਹੈ, ਇਹ ਬਹੁਤ ਪਿਆਰਾ ਮਿੱਠਾ ਜਿਹਾ ਕਲਰ ਆ। ਕਰੀਮ ਐਂਡ ਯੈਲੋ ਲੈਮਨ ਹੈ ਜਿਹੜਾ ਉਹਦਾ ਕੰਬੀਨੇਸ਼ਨ ਹੈਗਾ। ਸਾਰੀ ਐਮਬ੍ਰੋਇਡਰੀ ਹੋਈ ਵੀ ਹੈ, ਦਬਕੇ ਦੀ ਹੋਈ ਵੀ ਹੈ, ਪਰਲ ਦੀ ਹੋਈ ਵੀ ਹੈ ਜੀ। ਤੇ ਛੋਟੀ ਛੋਟੀ ਬੂਟੀ ਇਹਦੇ ਘੇਰੇ ਦੇ ਵਿੱਚ ਆ ਤੇ ਨੀਚੇ ਅਸੀਂ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਇੱਧਰ ਦੇਖੋਗੇ ਇਹ ਇਹਦੀ ਬਾਜੂ ਤੇ ਆ ਗਿਆ ਜੀ। ਇਹ ਬਾਜੂ ਤੇ ਵੀ ਇਹ ਅੱਗੇ ਫਰੰਟ ਤੇ ਬਣੇਗਾ ਔਰ ਆ ਛੋਟੀ ਛੋਟੀ ਬੂਟੀ ਹੈ ਜਿਹੜੀ ਪੂਰੀ ਬਾਜੂ ਦੇ ਵਿੱਚ ਬਣੇਗੀ। ਇੱਕ ਬਾਜੂ ਆਪਣੀ ਇਹ ਵਾਲੀ ਆ ਗਈ, ਇੱਥੇ ਨੀਚੇ ਆ ਗਈ, ਇੱਕ ਇਹ ਬਾਜੂ ਆ ਗਈ। ਇਹਦਾ ਜਿਹੜਾ ਸਟੱਫ ਆ ਜੀ ਉਹ ਪੂਰਾ ਪਿਓਰ ਦੇ ਵਿੱਚ ਆ, ਸਟੱਫ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ। ਇਹ ਪਿਓਰ ਕਰੇਪ ਦੀ ਆਪਣੀ ਬਾਟਮ ਹੈ ਇਹਦੇ ਨਾਲ ਲੱਗੀ ਹੋਈ ਇਸ ਤਰ੍ਹਾਂ। ਤੇ ਇਹਦਾ ਦੁਪੱਟਾ ਅਸੀਂ ਇਸ ਤਰ੍ਹਾਂ ਰੈਡੀ ਕਰਵਾਇਆ ਜਿਵੇਂ ਆਪਾਂ ਹਲਦੀ ਤੇ ਪਾ ਲੈਂਦੇ ਹਾਂ ਸੂਟ ਜਾਂ ਫਿਰ ਆਪਾਂ ਜਾਗੋ ਵਗੈਰਾ ਤੇ ਪਾ ਦਿੰਦੇ ਹਾਂ। ਪੰਜਾਬੀ ਲੁੱਕ ਵਾਲਾ ਟ੍ਰੈਡੀਸ਼ਨਲ ਦੁਪੱਟਾ ਰੈਡੀ ਕਰਵਾਇਆ ਹੋਇਆ ਸੀ, ਇਦਾਂ ਲੇਸਿਸ ਦੇ ਨਾਲ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਚਾਰੋਂ ਸਾਈਡ ਦੇ ਉੱਤੇ ਜਿਵੇਂ ਇਸ ਤਰ੍ਹਾਂ ਬਣਾਏ ਹੋਏ ਆ ਪੈਨਲਸ, ਤੇ ਬਾਕੀ ਆਹ ਫੁੱਲ ਪਤਾਸੇ ਲਗਾ ਕੇ ਇਹਦੀ ਹੋਰ ਵੀ ਗ੍ਰੇਸ ਵੱਧ ਗਈ ਹੈ, ਮੀਨਸ ਹੈਵੀ ਦੇ ਵਿੱਚ ਬਣ ਗਿਆ ਜੀ ਦੁਪੱਟਾ। ਤੇ ਇਹਦਾ ਪ੍ਰਾਈਸ ਵੀ ਜਿਹੜਾ ਇਹਦੇ ਉੱਪਰ ਸ਼ੋ ਹੋ ਰਿਹਾ ਹੋਵੇਗਾ। ਜੇ ਤੁਸੀਂ ਇਹੀ ਸੂਟ ਲੈਣਾ ਚਾਹੁੰਦੇ ਹੋ ਤਾਂ ਇਹ ਤੁਹਾਨੂੰ ਸੇਮ ਇਦਾਂ ਹੀ ਰੈਡੀ ਹੋਇਆ ਮਿਲੇਗਾ ਸੂਟ, ਬਿਲਕੁਲ ਸੇਮ ਇਦਾਂ ਹੀ। ਉਹਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਘੱਟ ਜਾਂ ਵੱਧ, ਬਟ ਇਹਦੇ ਵਿੱਚ ਤੁਹਾਨੂੰ ਸੇਮ ਹੀ ਮਿਲੇਗਾ। ਤੇ ਬਾਕੀ ਤੁਸੀਂ ਸਾਡੇ ਪਿਛਲੀਆਂ ਵੀਡੀਓ ਵੀ ਦੇਖ ਸਕਦੇ ਹੋ ਜੀ, ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ ਸੂਟ, ਕਿਸੇ ਵੀ ਤੁਹਾਡਾ ਪਸੰਦ ਦਾ ਡਿਜ਼ਾਈਨ ਆ, ਕਿਸੇ ਵੀ ਫੈਬਰਿਕ ਦੇ ਉੱਤੇ। ਪਸ਼ਮੀਨਾ ਦੇ ਸੂਟ ਵੀ ਬਹੁਤ ਸੋਹਣੇ ਆ ਰਹੇ ਆ ਜੀ। ਤੇ ਵੀਡੀਓ ਨੂੰ ਦੇਖਦੇ ਰਹੋ ਜੀ, ਲਾਈਕ ਕਰਦੇ ਰਹੋ। Thank you so much for watching me.